ਦਰਸ਼ਨ ਮਾਂਗੋ ਦੇਹ ਪਿਆਰੇ, ਦਰਸ਼ਨ ਮਾਂਗੋ ਦੇਹ ਪਿਆਰੇ, ਦਰਸ਼ਨ ਮਾਂਗੋ ਦੇਹ ਪਿਆਰੇ, ਦਰਸ਼ਨ ਮਾਂਗੋ ਦੇਹ ਪਿਆਰੇ। ਤੁਮਰੀ ਸੇਵਾ, ਤੁਮਰੀ ਸੇਵਾ, ਤੁਮਰੀ ਸੇਵਾ। ਦਰਸ਼ਨ ਮਾਂਗੋ ਦੇਹ ਪਿਆਰੇ, ਦਰਸ਼ਨ ਮਾਂਗੋ ਦੇਹ ਪਿਆਰੇ। ਜਿਸ ਨੀਚ ਕੋ ਕੋਈ ਨ ਜਾਣੈ, ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਚੌਖੁਟ ਮਾਨੈ। ਨਾਮ ਜਪਤ ਚੌਖੁਟ ਮਾਨੈ। ਨਾਮ ਮਾਂਗੋ ਦੇਹ ਪਿਆਰੇ, ਦਰਸ਼ਨ ਮਾਂਗੋ ਦੇਹ ਪਿਆਰੇ। ਤੁਮਰੀ ਸੇਵਾ, ਤੁਮਰੀ ਸੇਵਾ, ਤੁਮਰੀ ਸੇਵਾ, ਤੁਮਰੀ ਸੇਵਾ, ਕੌਣ ਕੌਣ ਨ ਤਾਰੇ। ਦਰਸ਼ਨ ਮਾਂਗੋ ਦੇਹ ਪਿਆਰੇ, ਦਰਸ਼ਨ ਮਾਂਗੋ ਦੇਹ ਪਿਆਰੇ। ਜਾ ਕੈ ਨਿਕਟ ਨਾ ਆਵੇ ਕੋਈ, ਨਿਕਟ ਨਾ ਆਵੈ ਕੋਈ। ਜਾ ਕੈ ਨਿਕਟ ਨਾ ਆਵੈ ਕੋਈ। ਸਗਲ ਸ੍ਰਿਸ਼ਟ ਉਹਾ ਕੇ ਚਰਨ ਮਲ ਧੋਈ। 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 ਦਰਸ਼ਨ ਮਾਂਗੋ ਮੇਰੇ ਪਿਆਰੇ, ਦਰਸ਼ਨ ਮਾਂਗੋ ਮੇਰੇ ਪਿਆਰੇ। ਤੁਮਰੀ ਸੇਵਾ, ਤੁਮਰੀ ਸੇਵਾ, ਤੁਮਰੀ ਸੇਵਾ, ਤੁਮਰੀ ਸੇਵਾ ਕੌਣ ਕੌਣ ਨਿਭਾਵੇ। ਦਰਸ਼ਨ ਮਾਂਗੋ ਮੇਰੇ ਪਿਆਰੇ, ਦਰਸ਼ਨ ਮਾਂਗੋ ਮੇਰੇ ਪਿਆਰੇ। ਜੋ ਪ੍ਰਾਨੀ ਕਬਹੁ ਨਾ ਆਵਤ ਕਾਮ। ਜੋ ਪ੍ਰਾਨੀ ਕਬਹੁ ਨਾ ਆਵਤ ਕਾਮ। ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। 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 ਦਰਸ਼ਨ ਮਾਂਗੋ ਮੇਰੇ ਪਿਆਰੇ, ਦਰਸ਼ਨ ਮਾਂਗੋ ਮੇਰੇ ਪਿਆਰੇ। ਤੁਮਰੀ ਸੇਵਾ, ਤੁਮਰੀ ਸੇਵਾ,
ਤੁਮਰੀ ਸੇਵਾ, ਸੇਵਾ।
ਤੁਮਰੀ ਸੇਵਾ, ਤੁਮਰੀ ਸੇਵਾ ਕੌਣ ਕੌਣ ਨ ਲਾਵੇ। ਦਰਸ਼ਨ ਮਾਂਗੋ ਮੇਰੇ ਪਿਆਰੇ, ਦਰਸ਼ਨ ਮਾਂਗੋ ਮੇਰੇ ਪਿਆਰੇ।
ਦਰਸ਼ਨ ਮਾਂਗੂ ਦੇਹ ਪਿਆਰੇ। ਸਾਧ ਸੰਗ ਮਨ ਸੋਵਤ ਜਾਗੇ, ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਤਬ ਪ੍ਰਭ ਨਾਨਕ ਮੀਠੇ ਲਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਦਰਸ਼ਨ ਮਾਂਗੂ ਦੇਹ ਪਿਆਰੇ, ਦਰਸ਼ਨ ਮਾਂਗੂ ਦੇਹ ਪਿਆਰੇ। ਤੁਮਰੀ ਸੇਵਾ, ਤੁਮਰੀ ਸੇਵਾ, ਤੁਮਰੀ ਸੇਵਾ, ਤੁਮਰੀ ਸੇਵਾ, ਕੌਣ ਕੌਣ ਨ ਤਾਰੇ। ਦਰਸ਼ਨ ਮਾਂਗੂ ਦੇਹ ਪਿਆਰੇ, ਦਰਸ਼ਨ ਮਾਂਗੂ ਦੇਹ ਪਿਆਰੇ, ਦਰਸ਼ਨ ਮਾਂਗੂ ਦੇਹ ਪਿਆਰੇ, ਦਰਸ਼ਨ ਮਾਂਗੂ ਦੇਹ ਪਿਆਰੇ।
ਦਰਸ਼ਨ ਮਾਂਗੂ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨ ਤਾਰੇ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਔ ਚੌ ਕੂਟ ਮਾਨੈ। ਪਾਤਸ਼ਾਹ ਜੀ ਕਹਿੰਦੇ ਨੇ, ਜਿਹੜਾ ਜੀਵ ਪਰਮੇਸ਼ਰ ਦੀ ਬੰਦਗੀ ਕਰਦਾ ਹੈ, ਜੇ ਉਹਨੂੰ ਕੋਈ ਨਹੀਂ ਵੀ ਜਾਣਦਾ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌ ਕੂਟ ਮਾਨੈ। ਮਹਾਰਾਜ ਕਹਿੰਦੇ ਉਹਦੀ ਜਿਹੜੀ ਸੋਭਾ ਹੈ, ਚਾਰ ਦਿਸ਼ਾਵਾਂ ਦੇ ਵਿੱਚ ਉਹਦੀ ਸੋਭਾ ਹੋ ਜਾਂਦੀ ਹੈ। ਜਿਸ ਨੀਚ ਕੋ ਕੋਈ ਨਾ ਜਾਣੈ, ਪਹਿਲਾਂ ਉਹਨੂੰ ਕੋਈ ਜਾਣਦਾ ਨਹੀਂ ਸੀ, ਜਦੋਂ ਉਸਨੇ ਪਰਮੇਸ਼ਰ ਦਾ ਨਾਮ ਜਪਿਆ, ਬੰਦਗੀ ਕੀਤੀ, ਤੇ ਫਿਰ ਮਹਾਰਾਜ ਕਹਿੰਦੇ ਉਹ ਚੌ ਕੂਟ ਮਾਨੈ, ਉਹਦੀ ਚਾਰ ਦਿਸ਼ਾਵਾਂ ਦੇ ਵਿੱਚ ਸੋਭਾ ਖਿਲਰ ਗਈ। ਇੰਨੀ ਵਡਿਆਈ ਸਤਿਗੁਰੂ ਜੀ ਨਾਮ ਜਪਣ ਵਾਲੇ ਨੂੰ ਦਿੰਦੇ ਨੇ। ਮਹਾਰਾਜ ਕਹਿੰਦੇ ਜਿਹੜੀ ਗੁਰਸਿੱਖਾਂ ਦੀ ਰਸਨਾ ਦੇ ਉੱਪਰ, ਸਾਧੂ ਦੀ ਰਸਨਾ ਦੇ ਉੱਪਰ ਪਰਮੇਸ਼ਰ ਦਾ ਵਾਸਾ ਹੁੰਦਾ ਹੈ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਬਚਨ ਹਨ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਗੁਰੂ ਅਰਜਨ ਦੇਵ ਪਾਤਸ਼ਾਹ ਦੱਸਦੇ ਹਨ ਕਿ ਭਾਈ ਸਾਧੂ ਦੀ ਰਸਨਾ ਦੇ ਉੱਪਰ ਪਰਮੇਸ਼ਰ ਦਾ ਵਾਸਾ। ਜੋ ਸਾਧੂ ਰੱਬ ਦੇ ਪਿਆਰੇ ਆਪਣੀ ਰਸਨਾ ਦੇ ਵਿੱਚੋਂ ਇੱਕ ਵਾਰ ਬਚਨ ਕਰ ਦੇਣ ਤੇ ਫਿਰ ਸਾਧ ਸੰਗਤ ਜੀ ਉਹ ਅਟਲ ਹੁੰਦੇ ਹਨ, ਫਿਰ ਉਹਨਾਂ ਨੂੰ ਕੋਈ ਮੋੜਨ ਵਾਲਾ ਨਹੀਂ ਹੈ। ਤੇ ਪਾਤਸ਼ਾਹ ਜੀ ਦਾ ਬਚਨ ਹੈ, ਕਹਿੰਦੇ ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ। ਕਹਿੰਦੇ ਜਿਹੜੇ ਗੁਰਸਿੱਖ ਹਨ ਉਹਨਾਂ ਦੇ ਅੰਦਰ ਸਤਿਗੁਰੂ ਦਾ ਵਾਸਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਪਰਮੇਸ਼ਰ ਦੇ ਨਾਮ ਦੇ ਨਾਲ ਜੀਵ ਨੂੰ ਸੁਰਤ ਜੋੜਨੀ ਚਾਹੀਦੀ ਹੈ। ਜਦੋਂ ਅਸੀਂ ਸਤਿਗੁਰਾਂ ਦੇ ਨਾਮ ਦੇ ਨਾਲ ਆਪਣੀ ਸੁਰਤ ਜੋੜਾਂਗੇ ਤੇ ਪਾਤਸ਼ਾਹ ਜੀ ਕਹਿੰਦੇ ਫਿਰ ਕੀ ਹੋਵੇਗਾ? ਤੇ ਮਹਾਰਾਜ ਕਹਿੰਦੇ ਤੇਰਾ ਲੋਕ ਸੁਹੇਲਾ ਤੇ ਪਰਲੋਕ ਸੁਹੇਲਾ, ਤੇਰੀਆਂ ਸਾਰੀਆਂ ਚਿੰਤਾ ਜਿਹੜੀਆਂ ਹਨ ਫਿਰ ਖਤਮ ਹੋ ਜਾਂਦੀਆਂ ਹਨ। ਹੁਣ ਤਾਂ ਜੀਵ ਨੂੰ ਚਿੰਤਾ ਹੈ, ਧਨ ਦੀ ਚਿੰਤਾ, ਘਰ-ਬਾਰ ਦੀ ਚਿੰਤਾ, ਬੱਚਿਆਂ ਦੀ ਚਿੰਤਾ ਕਿ ਕਿਸ ਤਰ੍ਹਾਂ ਪਰਿਵਾਰ ਦੀ ਪਾਲਣਾ ਕਰਨੀ ਹੈ, ਕਿਸ ਤਰ੍ਹਾਂ ਘਰ ਨੂੰ ਚਲਾਉਣਾ ਹੈ। ਤੇ ਮਹਾਰਾਜ ਦੀ ਬਚਨ ਹਨ ਬਾਣੀ ਦਾ, ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੈਂ ਜੰਤ ਉਪਾਇਨ ਤਿਨਾ ਪੇ ਰੋਜੀ ਦੇ। ਮਹਾਰਾਜ ਕਹਿੰਦੇ ਹੇ ਭਾਈ ਤੂੰ ਤਾਂ ਚਿੰਤਾ ਕਰਦਾ ਹੈ। ਤੇ ਮਹਾਰਾਜ ਕਹਿੰਦੇ ਜਿਹੜੇ ਪਾਣੀ ਦੇ ਵਿੱਚ ਜੀਵ ਹਨ ਪਰਮੇਸ਼ਰ ਤਾਂ ਉਹਨਾਂ ਨੂੰ ਵੀ ਕਹਿੰਦੇ ਰਿਜ਼ਕ ਦਿੰਦਾ ਹੈ। ਜਲ ਮੈਂ ਜੰਤ ਉਪਾਇਨ ਤਿੰਨਾਂ ਪੇ ਰੋਜੀ ਦੇ। ਕਹਿੰਦੇ ਮਹਾਰਾਜ ਕਹਿੰਦੇ ਜਿਹੜੇ ਪਾਣੀ ਦੇ ਵਿੱਚ ਜੀਵ ਵਰਤਦੇ ਨੇ ਪਰਮੇਸ਼ਰ ਉਹਨਾਂ ਨੂੰ ਵੀ ਮਹਾਰਾਜ ਕਹਿੰਦੇ ਰੋਜੀ ਦਿੰਦਾ ਹੈ। ਤੂੰ ਕਿਉਂ ਚਿੰਤਾ ਕਰਦਾ ਹੈ? ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਕਹਿੰਦੇ ਜਿਹੜਾ ਪੱਥਰ ਦੇ ਵਿੱਚ ਕੀੜਾ ਹੈ ਮਹਾਰਾਜ ਕਹਿੰਦੇ ਉਹਨੂੰ ਵੀ ਰਿਜ਼ਕ ਮਿਲਦਾ ਹੈ। ਸਾਨੂੰ ਆਪਣੀ ਚਿੰਤਾ ਲੱਗੀ ਹੋਈ ਹੈ। ਤੇ ਪਾਤਸ਼ਾਹ ਜੀ ਕਹਿੰਦੇ ਚਿੰਤਾ ਕਰਨੀ ਛੱਡ ਦੇਵੋ, ਅਚਿੰਤ ਰਹੋ। ਪਾਤਸ਼ਾਹ ਜੀ ਕਹਿੰਦੇ ਜਦੋਂ ਆਪਾਂ ਸਤਿਗੁਰਾਂ ਦੀ ਸ਼ਰਨ ਵਿੱਚ ਆਉਂਦੇ ਹਾਂ, ਆਪਣੇ ਗੁਰੂ ਨੂੰ ਮੱਥਾ ਟੇਕਦੇ ਹਾਂ, ਤੇ ਫਿਰ ਮਹਾਰਾਜ ਕਹਿੰਦੇ ਫਿਰ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਤੇਰੀ ਚਿੰਤਾ ਉਹ ਸਤਿਗੁਰੂ ਜੀ ਆਪ ਕਰਦੇ ਨੇ। ਫਿਰ ਉਹ ਵਾਹਿਗੁਰੂ ਦਾ ਕਹਿੰਦੇ ਸੁਭਾਅ ਐਸਾ ਹੈ, ਕੋਈ ਜੀਵ ਉਸ ਨੂੰ ਯਾਦ ਕਰੇ ਜਾਂ ਨਾ ਕਰੇ, ਪਰਮੇਸ਼ਰ ਦਾ ਨਾਮ ਜਪੇ ਜਾਂ ਨਾ ਜਪੇ, ਤੇ ਮਹਾਰਾਜ ਕਹਿੰਦੇ ਉਹ ਵਾਹਿਗੁਰੂ ਐਸਾ ਹੈ ਅਕਿਰਤ ਘਣਾ ਨੂੰ ਪਾਲਦਾ। ਕਹਿੰਦੇ ਉਹ ਅਕਿਰਤ ਘਣਾ ਨੂੰ ਵੀ ਪਾਲਦਾ ਹੈ। ਆ ਮਹਾਰਾਜ ਕਹਿੰਦੇ ਨੇ ਸੁਖਮਨੀ ਸਾਹਿਬ ਵਿੱਚ ਆਪ ਜੀ ਨੇ ਸਰਵਣ ਕੀਤਾ ਵਚਨ, ਮਹਾਰਾਜ ਕਹਿੰਦੇ ਸਾਸ ਸਾਸ ਸਿਮਰੋ ਗੋਬਿੰਦ।
ਮਨ ਅੰਤਰ ਕੀ ਉਤਰੈ ਚਿੰਦ, ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਬਸ ਇਹ ਗੱਲ ਮੰਗਣੀ ਹੈ। ਮਹਾਰਾਜ ਕਹਿੰਦੇ ਸੰਤ ਜਨਾਂ ਕੀ ਧੂਰ ਮਨ ਮੰਗ। ਅਸੀਂ ਆਪਣੇ ਮਨਾਂ ਦੇ ਵਿੱਚ ਝਾਤੀ ਮਾਰਨੀ ਹੈ ਕਿ ਅਸੀਂ ਧੂੜ ਮੰਗਦੇ ਹਾਂ ਸਾਧ ਸੰਗਤ ਦੀ। ਕਦੀ ਸਤਿਗੁਰਾਂ ਦੇ ਅੱਗੇ ਖੜ੍ਹ ਕੇ ਕਿਹਾ ਕਿ ਹੇ ਮਹਾਰਾਜ, ਸਾਨੂੰ ਸਾਧ ਸੰਗਤ ਦੀ ਧੂੜ ਦੇ ਭਾਵ ਸਾਨੂੰ ਸਤ ਸੰਗਤ ਬਖਸ਼। ਤੇ ਮਹਾਰਾਜ ਕਹਿੰਦੇ ਕਦੀ ਗੁਰੂ ਘਰ ਆਉਂਦਾ ਨਹੀਂ, ਸਤ ਸੰਗਤ ਕਰਦਾ ਨਹੀਂ। ਜਦੋਂ ਤੂੰ ਸਵਾਸ ਸਵਾਸ ਦੇ ਨਾਲ ਸਿਮਰ ਵਾਹਿਗੁਰੂ ਦਾ ਨਾਮ ਸਿਮਰੇਗਾ, ਮਨ ਅੰਤਰ ਕੀ ਉਤਰੈ ਚਿੰਤ। ਮਹਾਰਾਜ ਕਹਿੰਦੇ ਤੇਰੇ ਮਨ ਦੇ ਉੱਪਰ ਜਿਹੜੀ ਚਿੰਤ ਹੈ, ਚਿੰਤਾ ਝੋਲੇ ਲੱਗੇ ਹੋਏ ਹਨ, ਪਾਤਸ਼ਾਹ ਜੀ ਕਹਿੰਦੇ ਉਹ ਖਤਮ ਹੋ ਜਾਵੇਗੀ। ਸੰਤ ਜਨਾਂ ਕੀ ਧੂਰ ਮਨ ਮੰਗ। ਤੇ ਮਹਾਰਾਜ ਨਾਲ ਕਹਿੰਦੇ ਹਨ, ਕਹਿੰਦੇ ਆਪ ਛੋੜ ਬੇਨਤੀ ਕਰੋ। ਆਪ ਛੋੜ ਦਾ ਭਾਵ ਕੀ ਹੈ? ਕਹਿੰਦੇ ਜਿਹੜੀ ਇਨਸਾਨ ਦੇ ਅੰਦਰ ਹਉਮੈ ਹੈ, ਮੈਂ ਮੇਰੀ ਹੈ, ਮਹਾਰਾਜ ਕਹਿੰਦੇ ਉਹਨੂੰ ਪਹਿਲਾਂ ਛੱਡਣਾ ਪੈਣਾ ਹੈ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਤੇ ਮਹਾਰਾਜ ਕਹਿੰਦੇ ਜੀਵ ਮੁਖ ਦੇ ਵਿੱਚੋਂ ਤਾਂ ਵਾਹਿਗੁਰੂ ਕਹਿੰਦਾ ਹੈ, ਗੁਰੂ ਘਰ ਵੀ ਆਉਂਦਾ ਹੈ, ਤੇ ਮਹਾਰਾਜ ਕਹਿੰਦੇ ਸੇਵਾ ਵੀ ਕਰਦਾ ਹੈ, ਪਰ ਉਸ ਜੀਵ ਨੇ ਸਤਿਗੁਰੂ ਜੀ ਕਹਿੰਦੇ ਆਪਣੇ ਅੰਦਰੋਂ, ਮਹਾਰਾਜ ਕਹਿੰਦੇ ਆਪਾ ਭਾਵ ਮੈਂ ਮੇਰੀ ਨੂੰ ਨਹੀਂ ਛੱਡਿਆ। ਆਪ ਛੋੜ, ਜਿੰਨੀ ਬਾਣੀ ਪੜ੍ਹਦੇ ਹਾਂ ਇਹ ਸਾਰੀ ਸਾਨੂੰ ਸਿੱਖਿਆ ਦਿੰਦੀ ਹੈ। ਸਾਧ ਸੰਗਤ ਜੀਓ, ਜਿੰਨੀ ਵੀ ਆਪਾਂ ਬਾਣੀ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹ ਸਾਰੀ ਜੀਵ ਨੂੰ ਸਮਝਾਉਣ ਵਾਸਤੇ ਸਿੱਖਿਆ ਦਿੰਦੀ ਹੈ। ਕਹਿੰਦੇ ਆਪ ਛੋੜ ਬੇਨਤੀ ਕਰੋ, ਤੇ ਆਪਣੇ ਪਰਮੇਸ਼ਰ ਅੱਗੇ ਬੇਨਤੀ ਕਰੋ, ਹੇ ਮਹਾਰਾਜ, ਅੱਜ ਤੋਂ ਬਾਅਦ ਮੈਂ ਆਪਾ ਭਾਵ ਹਉਮੈ ਹੰਕਾਰ ਨੂੰ ਛੱਡ ਦਿੱਤਾ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਮਹਾਰਾਜ ਕਹਿੰਦੇ ਜਦੋਂ ਤੁਸੀਂ ਸਾਧ ਸੰਗਤ ਵਿੱਚ ਆਵੋਗੇ ਤਾਂ ਤੁਹਾਡਾ ਭਲਾ ਹੋਵੇਗਾ, ਤੁਸੀਂ ਤਰੋਗੇ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ, ਹਰ ਧਨ ਕੇ ਭਰ ਲੇਵੋ ਭੰਡਾਰ। ਤੇ ਮਹਾਰਾਜ ਕਹਿੰਦੇ ਤੈਨੂੰ ਸਾਰੇ ਜਿਹੜੇ ਭੰਡਾਰੇ ਨੇ ਉਹ ਤੈਨੂੰ ਮਿਲ ਜਾਣਗੇ। ਇਸ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਤੈਨੂੰ ਖੁਸ਼ੀਆਂ ਮਿਲਣਗੀਆਂ, ਖੇੜੇ ਮਿਲਣਗੇ। ਤੂੰ ਇੱਕ ਵਾਰੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਦੇ ਕੋਲ ਆ ਤਾਂ ਸਹੀ। ਮਹਾਰਾਜ ਕਹਿੰਦੇ ਤੂੰ ਆਪਣਾ ਮਸਤਕ ਗੁਰੂ ਦੇ ਅੱਗੇ ਰੱਖ ਤਾਂ ਸਹੀ। ਤੇ ਮਹਾਰਾਜ ਕਹਿੰਦੇ ਇਹ ਜੇ ਜੀਵ ਦੇ ਕੋਲ ਚਾਰ ਪੈਸੇ ਆ ਜਾਣ, ਮਾਇਆ ਆ ਜਾਵੇ ਤੇ ਮਹਾਰਾਜ ਕਹਿੰਦੇ ਇਹਨੂੰ ਹੰਕਾਰ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਸਤਿਗੁਰੂ ਜੀ ਬਚਨ ਕਰਦੇ ਨੇ ਬਾਣੀ ਵਿੱਚ। ਮਹਾਰਾਜ ਕਹਿੰਦੇ ਕਿਸੇ ਨੂੰ ਜ਼ਮੀਨ ਦਾ ਮਾਣ ਹੋਇਆ, ਕਿਸੇ ਨੂੰ ਧਨ ਦੌਲਤ ਦਾ ਮਾਣ, ਕਿਸੇ ਨੂੰ ਆਪਣੀ ਸੁੰਦਰਤਾ ਦੇ ਮਾਣ ਹੈ। ਪਾਤਸ਼ਾਹ ਜੀ ਕਹਿੰਦੇ ਕੋਈ ਜੀਵ ਕਹਿੰਦਾ ਮੇਰੇ ਵਰਗਾ ਕੋਈ ਸੋਹਣਾ ਨਹੀਂ ਹੈ, ਕੋਈ ਸੁੰਦਰ ਨਹੀਂ ਹੈ। ਇਹਦੇ ਵਾਸਤੇ ਵੀ ਸਤਿਗੁਰੂ ਜੀ ਬਚਨ ਕਰਦੇ ਹਨ। ਮਹਾਰਾਜ ਕਹਿੰਦੇ ਅਤ ਸੁੰਦਰ। ਮਹਾਰਾਜ ਕਹਿੰਦੇ ਕੀ ਹੋਇਆ ਜੇ ਤੂੰ ਜ਼ਿਆਦਾ ਸੁੰਦਰ ਹੈ? ਅਤ ਸੁੰਦਰ ਕੁਲੀਨ। ਕੁਲੀਨ ਦਾ ਮਤਲਬ ਹੁੰਦਾ ਹੈ ਉੱਚੀ ਕੁਲ ਦੇ ਵਿੱਚ ਜਨਮ ਲੈਣਾ। ਤੇ ਮਹਾਰਾਜ ਕਹਿੰਦੇ ਜੇ ਤੂੰ ਸੁੰਦਰ ਵੀ ਹੈ, ਅਤ ਸੁੰਦਰ ਕੁਲੀਨ ਚਤਰ, ਸਾਰੀ ਦੁਨੀਆ ਦੇ ਨਾਲ ਤੂੰ ਚਤਰ ਚਲਾਕ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਮਹਾਰਾਜ ਕਹਿੰਦੇ ਤੈਨੂੰ ਗਿਆਨ ਵੀ ਹੈ, ਤੂੰ ਚਤਰ ਚਲਾਕ ਵੀ ਹੈ, ਸੁੰਦਰ ਵੀ ਹੈ, ਉੱਚੀ ਕੁਲ ਦੇ ਵਿੱਚ ਜਨਮ ਵੀ ਲੈ ਲਿਆ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਤੈਨੂੰ ਗਿਆਨ ਵੀ ਹੈ, ਤੂੰ ਸਾਰੀ ਦੁਨੀਆ ਦੇ ਨਾਲ ਚਲਾਕੀਆਂ ਕਰਦਾ, ਹੁਸ਼ਿਆਰੀਆਂ ਕਰਦਾ। ਤੇ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੀਆਂ ਹੁਸ਼ਿਆਰੀਆਂ ਨੇ, ਚਲਾਕੀਆਂ ਨੇ, ਸੁੰਦਰਤਾ ਹੈ, ਤੇ ਮਹਾਰਾਜ ਕਹਿੰਦੇ ਕਿਸੇ ਕੰਮ ਨਹੀਂ। ਮਹਾਰਾਜ ਕਹਿੰਦੇ ਜੇ ਤੇਰੀ ਜਿਹੜੀ ਪ੍ਰੀਤ ਹੈ ਉਹ ਪਰਮੇਸ਼ਰ ਦੇ ਨਾਮ ਦੇ ਨਾਲ ਨਹੀਂ ਹੈ, ਤੇ ਮਹਾਰਾਜ ਕਹਿੰਦੇ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਜੇ ਤੇਰੀ ਭਗਵੰਤ ਦੇ ਨਾਲ, ਭਗਵੰਤ ਪਰਮੇਸ਼ਰ ਦੇ ਨਾਲ ਤੇਰੀ ਪ੍ਰੀਤ ਨਹੀਂ ਹੈ, ਤੇ ਮਹਾਰਾਜ ਕਹਿੰਦੇ ਉੱਥੇ ਤੇਰੀ ਸੁੰਦਰਤਾ ਕੀ ਕਰੇਗੀ? ਹੁਣ ਤਾਂ ਤੈਨੂੰ ਮਾਣ ਹੈ ਕਿ ਮੇਰੇ ਵਰਗਾ ਕੋਈ ਸੁੰਦਰ ਨਹੀਂ ਹੈ, ਤੈਨੂੰ ਮਾਣ ਹੈ ਕਿ ਮੈਂ ਉੱਚੀ ਕੁਲ ਵਿੱਚ ਜਨਮ ਲੈ ਲਿਆ, ਤੈਨੂੰ ਮਾਣ ਹੈ। ਤੇ ਮਹਾਰਾਜ ਕਹਿੰਦੇ ਤੂੰ ਆਪਣੇ ਆਪ ਨੂੰ ਸਾਰੀ ਦੁਨੀਆ ਦੇ ਨਾਲੋਂ ਚਤੁਰ ਦੱਸਦਾ ਹੈ, ਚਲਾਕ ਦੱਸਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਤੂੰ ਕਹਿੰਦਾ ਮੇਰੇ ਕੋਲ ਧਨ ਜ਼ਿਆਦਾ ਹੈ। ਪਾਤਸ਼ਾਹ ਜੀ ਕਹਿੰਦੇ ਇਹ ਸਭ ਗੱਲਾਂ ਫਿੱਕੀਆਂ ਪੈ ਜਾਂਦੀਆਂ ਜਿੱਥੇ ਪਰਮੇਸ਼ਰ ਦਾ ਕੋਈ ਜੀਵ ਨਾਮ ਨਹੀਂ ਜਪਦੇ। ਤੇ ਸਾਧ ਸੰਗਤ ਆਪ ਜੀ ਨੇ ਸੁਖਮਨੀ ਸਾਹਿਬ ਦੀ ਬਾਣੀ ਸਰਵਣ ਕੀਤੀ ਤੇ ਉਹਦੇ ਵਿੱਚ ਸਾਧ ਸੰਗਤ ਜਿਹੜਾ 12ਵਾਂ ਸ਼ਲੋਕ ਹੈ, 12ਵੀਂ ਅਸ਼ਟਪਦੀ, ਉਹਦੇ 12ਵੇਂ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਗੁਰੂ ਅਰਜਨ ਦੇਵ ਮਹਾਰਾਜ ਲਿਖਦੇ ਨੇ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਇਸ ਸ਼ਲੋਕ ਤੋਂ ਕੀ ਭਾਵ ਹੈ ਸਾਧ ਸੰਗਤ ਜੀ? ਸੁਖੀ ਬਸੈ ਮਸਕੀਨੀਆਂ, ਇਹ ਜਿਹੜਾ ਮਸਕੀਨੀਆਂ ਹੋਇਆ ਹੈ ਇੱਕ ਪਹਿਲਵਾਨ ਹੋਇਆ ਹੈ ਸਾਧ ਸੰਗਤ ਜੀ, ਉਸ ਦੇ ਪਰਥਾਏ ਮਹਾਰਾਜ ਜੀ ਨੇ ਸ਼ਲੋਕ ਲਿਖਿਆ ਹੈ। ਤੇ ਸਾਧ ਸੰਗਤ ਜੀਓ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਇੱਕ ਸਾਧ ਸੰਗਤ ਜੋ ਸਿੱਖ ਜਾਂਦਾ ਹੈ, ਉਹਨੇ ਬੇਨਤੀ ਕੀਤੀ, ਮਹਾਰਾਜ ਮੇਰੇ ਲੜਕੀ ਦਾ ਵਿਆਹ ਹੈ ਕਿ ਤੁਸੀਂ ਕਿਰਪਾ ਕਰੋ ਕੋਈ ਧਨ ਮਿਲ ਜਾਵੇ। ਤੇ ਮਹਾਰਾਜ ਕਹਿੰਦੇ ਕਿ ਭਾਈ ਤੂੰ ਇਸ ਤਰ੍ਹਾਂ ਕਰ, ਤੂੰ ਮਸਕੀਨੀਏ ਪਹਿਲਵਾਨ ਦੇ ਕੋਲ ਜਾ ਕਿ ਉਹ ਫਲਾਣੇ ਪਿੰਡ ਵਿੱਚ ਉਹ ਰਹਿੰਦਾ ਹੈ। ਸਾਧ ਸੰਗਤ ਜੀਓ, ਉਹ ਜਦੋਂ ਉੱਥੇ ਗਿਆ ਤੇ ਸਾਧ ਸੰਗਤ ਉਹਨੂੰ ਘਰ ਨਹੀਂ ਮਿਲਿਆ, ਉਹ ਨਾ ਉਸਨੇ ਕਦੀ ਉਸਨੂੰ ਵੇਖਿਆ ਹੈ। ਉੱਥੇ ਗੁਰਸਿੱਖਾਂ ਨੂੰ ਪੁੱਛਦਾ ਹੈ ਤੇ ਉਹ ਜਦੋਂ ਰਸਤੇ ਵਿੱਚ ਜਾਂਦਾ ਹੈ ਤੇ ਸਾਧ ਸੰਗਤ ਜੀ, ਉਹ ਰਸਤੇ ਦੇ ਵਿੱਚ ਇੱਕ ਖੂਹ ਹੈ, ਖੂਹ ਦੇ ਉੱਪਰ ਉਹ ਮਸਕੀਨੀਆ ਪਹਿਲਵਾਨ ਪਾਣੀ ਪੀ ਰਿਹਾ ਹੈ ਤੇ ਉੱਥੇ ਢੰਡੋਰਾ ਪਿੱਟਿਆ ਜਾ ਰਿਹਾ ਹੈ ਨਗਰ ਵਿੱਚ ਕਿ ਅੱਜ ਮੈਦਾਨ ਦੇ ਵਿੱਚ ਕੁਸ਼ਤੀ ਹੋਣੀ ਹੈ ਕਿ ਜਿਹੜਾ ਸਾਧ ਸੰਗਤ ਜੀ ਮਸਕੀਨੀਏ ਪਹਿਲਵਾਨ ਦੇ ਨਾਲ ਕੁਸ਼ਤੀ ਲੜੇਗਾ ਤੇ ਉਹਨੂੰ ਇਨਾਮ ਦਿੱਤਾ ਜਾਵੇਗਾ। ਤੇ ਸਾਧ ਸੰਗਤ ਜੀ, ਜਦੋਂ ਗੁਰੂ ਦਾ ਸਿੱਖ ਇਹ ਗੱਲ ਸੁਣਦਾ ਹੈ, ਜਦੋਂ ਉਸਨੇ ਉੱਥੇ ਖੂਹ ਤੇ ਜਾ ਕੇ ਦੇਖਿਆ, ਉਸ ਬੇਨਤੀ ਕੀਤੀ ਕਿ ਭਾਈ ਪਹਿਲਾਂ ਪਾਣੀ ਮੈਨੂੰ ਪੀ ਲੈਣ ਦੇ ਕਿ ਮੈਂ ਮਸਕੀਨੀਏ ਪਹਿਲਵਾਨ ਦੇ ਨਾਲ ਕੁਸ਼ਤੀ ਲੜਨੀ ਹੈ। ਗੁਰੂ ਦਾ ਸਿੱਖ ਕਹਿੰਦਾ, ਉਹ ਅੱਗੋਂ ਜਿਹੜਾ ਪਾਣੀ ਪੀ ਰਿਹਾ ਸੀ ਉਹੀ ਮਸਕੀਨੀਆ ਪਹਿਲਵਾਨ ਸੀ। ਉਹ ਮਸਕੀਨੀਆ ਪਹਿਲਵਾਨ ਕਹਿੰਦਾ ਕਿ ਤੈਨੂੰ ਡਰ ਨਹੀਂ ਲੱਗਦਾ ਉਸਦੇ ਕੋਲੋਂ ਕਿ ਉਹ ਬੜਾ ਤਾਕਤਵਰ ਹੈ, ਉਹ ਇਸ ਇਲਾਕੇ ਦਾ ਮੰਨਿਆ ਤੰਨਿਆ ਪਹਿਲਵਾਨ ਹੈ। ਤੇ ਉਹ ਗੁਰੂ ਦਾ ਸਿੱਖ ਕਹਿਣ ਲੱਗਾ ਕਿ ਮੈਨੂੰ ਧਨ ਦੀ ਲੋੜ ਹੈ ਕਿ ਮੇਰੇ ਘਰ ਮੇਰੀ ਲੜਕੀ ਦੀ ਸ਼ਾਦੀ ਹੈ, ਵਿਆਹ ਹੈ, ਕਿ ਮੈਨੂੰ ਧਨ ਚਾਹੀਦਾ ਹੈ ਕਿ ਜੇ ਮੈਂ ਹਾਰ ਵੀ ਜਾਵਾਂ ਤੇ ਮੈਂ ਉਸ ਮਸਕੀਨੀਏ ਪਹਿਲਵਾਨ ਦੇ ਨਾਲ ਕੁਸ਼ਤੀ ਜ਼ਰੂਰ ਲੜਾਂਗਾ। ਤੇ ਜਦੋਂ ਮਸਕੀਨੀਏ ਪਹਿਲਵਾਨ ਨੇ ਦੇਖਿਆ ਕਿ ਇਹ ਤਾਂ ਕੋਈ ਗੁਰੂ ਦਾ ਸਿੱਖ ਲੱਗਦਾ ਪਿਆਰਾ, ਕਿ ਇਹਨੂੰ ਜ਼ਿਆਦਾ ਲੋੜ ਹੈ ਧਨ ਦੀ। ਮਸਕੀਨੀਆ ਪਹਿਲਵਾਨ ਨੇ ਕਿਹਾ ਕਿ ਉਹ ਤਾਕਤਵਰ ਬਹੁਤ ਹੈ ਮਸਕੀਨੀਆ। ਉਹ ਗੁਰੂ ਦਾ ਸਿੱਖ ਨਹੀਂ ਜਾਣਦਾ ਕਿ ਜਿਹਦੇ ਨਾਲ ਮੈਂ ਗੱਲ ਕਰਦਾ ਹਾਂ ਕਿ ਇਹੀ ਮਸਕੀਨੀਆ ਪਹਿਲਵਾਨ ਹੈ। ਤੇ ਸਾਧ ਸੰਗਤ ਜਦੋਂ ਮੈਦਾਨ ਦੇ ਵਿੱਚ ਜਾਂਦੇ, ਉੱਥੇ ਸਾਧ ਸੰਗਤ ਜਦੋਂ ਦੇਖਦੇ ਨੇ, ਉਹ ਗੁਰੂ ਦਾ ਸਿੱਖ ਕੁਸ਼ਤੀ ਕਰਨ ਵਾਸਤੇ ਜੋ ਅੱਗੇ ਹੋਇਆ ਦੇਖਦਾ ਹੈ ਕਿ ਇਹ ਤਾਂ ਭਾਈ ਉਹੀ ਹੈ ਕਿ ਜਿਹੜਾ ਖੂਹ ਤੇ ਪਾਣੀ ਪੀ ਰਿਹਾ ਸੀ। ਤੇ ਸਾਧ ਸੰਗਤ ਮਸਕੀਨੀਏ ਪਹਿਲਵਾਨ ਨੇ ਇੱਕ ਦੋ ਵਾਰ ਹੁੰਦੇ ਹੋਏ ਸਾਧ ਸੰਗਤ ਜੋ ਆਪਣੀ ਪਿੱਠ ਲਵਾ ਲਈ ਸੀ ਉਸ ਗੁਰੂ ਦੇ ਸਿੱਖ ਦੇ ਕੋਲੋਂ, ਕਿਉਂਕਿ ਉਹ ਅੱਜ ਤੱਕ ਕਿਸੇ ਤੋਂ ਹਾਰਿਆ ਨਹੀਂ ਸੀ ਮੈਦਾਨ ਦੇ ਵਿੱਚ। ਉਹਦੀ ਜੈ ਜੈਕਾਰ ਸੀ, ਸਾਰੇ ਲੋਕ ਉਸ ਨੂੰ ਜਾਣਦੇ ਸਨ ਕਿ ਇਸ ਨੂੰ ਅੱਜ ਤੱਕ ਕੋਈ ਹਰਾ ਨਹੀਂ ਸਕਦਾ।
ਤੇ ਉਹਨੇ ਗੁਰੂ ਦੀ ਖੁਸ਼ੀ ਲੈਣ ਵਾਸਤੇ ਤੇ ਸਾਧ ਸੰਗਤ ਉਸ ਗਰੀਬ ਸਿੱਖ ਦੀ ਮਦਦ ਕਰਨ ਵਾਸਤੇ ਆਪਣੀ ਮੈਦਾਨ ਦੇ ਵਿੱਚ ਪਿੱਠ ਲਵਾ ਲਈ ਤੇ ਸਾਧ ਸੰਗਤ ਜੋ ਮਸਕੀਨੀਆ ਪਹਿਲਵਾਨ ਉੱਥੇ ਹਾਰ ਗਿਆ। ਗੁਰੂ ਦਾ ਸਿੱਖ ਜਿੱਤ ਗਿਆ, ਖੁਸ਼ੀ ਹੋਈ। ਤੇ ਜਦੋਂ ਉਸ ਨੂੰ ਇਲਾਕਾ ਵਾਲਿਆਂ ਨੇ ਸਾਧ ਸੰਗਤ ਜੋ ਬਹੁਤ ਵੱਡਾ ਧਨ ਦਿੱਤਾ, ਇਨਾਮ ਦਿੱਤਾ। ਹੁਣ ਮਸਕੀਨੀਆ ਪਹਿਲਵਾਨ ਪੁੱਛਦਾ ਹੈ ਕਿ ਤੇਰਾ ਗੁਰੂ ਕਿਹੜਾ ਹੈ ਕਿ ਜਿਹਦੇ ਵਾਸਤੇ ਕਿ ਤੇਰੇ ਵਿੱਚ ਇੰਨੀ ਸ਼ਰਧਾ ਭਾਵਨਾ ਹੈ ਕਿ ਤੂੰ ਡਰਿਆ ਨਹੀਂ ਮਸਕੀਨੀਏ ਪਹਿਲਵਾਨ ਦੇ ਕੋਲੋਂ ਕਿ ਮੈਨੂੰ ਵੀ ਉਸ ਦੇ ਦਰਸ਼ਨ ਕਰਵਾ। ਤੇ ਸਾਧ ਸੰਗਤ ਜੀਓ, ਫਿਰ ਕੀ ਹੋਇਆ, ਗੁਰੂ ਦਾ ਸਿੱਖ ਮਸਕੀਨੀਏ ਪਹਿਲਵਾਨ ਨੂੰ ਸਾਧ ਸੰਗਤ ਜੀਓ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਲੈ ਕੇ ਗਿਆ। ਇਤਿਹਾਸ ਦੱਸਦਾ ਹੈ ਕਿ ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਦੀ ਰਚਨਾ ਕਰ ਰਹੇ ਸਨ। ਤੇ ਜਦੋਂ ਮਸਕੀਨੀਆ ਪਹਿਲਵਾਨ ਉੱਥੇ ਪਹੁੰਚਦਾ ਹੈ ਤੇ ਮੱਥਾ ਟੇਕਿਆ ਤੇ ਸਾਰੀ ਗੱਲਬਾਤ ਗੁਰੂ ਦੇ ਸਿੱਖ ਨੇ ਦੱਸੀ, ਕਿਉਂਕਿ ਮਹਾਰਾਜ ਤਾਂ ਆਪ ਅੰਤਰਜਾਮੀ ਹੈ, ਸਤਿਗੁਰੂ ਜੀ ਆਪ ਸਭ ਕੁਝ ਜਾਣਦੇ ਨੇ ਕਿ ਇਹਨੂੰ ਰਤਾ ਭਰ ਵੀ ਮਾਣ ਨਹੀਂ ਹੋਇਆ ਆਪਣੀ ਪਹਿਲਵਾਨੀ ਤੇ, ਇਹਨੇ ਮੇਰੇ ਗੁਰੂ ਦੇ ਸਿੱਖ ਦੇ ਕੋਲੋਂ ਸਾਧ ਸੰਗਤ ਪਿੱਠ ਲਵਾ ਲਈ। ਉੱਥੇ ਫਿਰ ਮਹਾਰਾਜ ਉਸ ਨੂੰ ਵਰ ਦਿੰਦੇ ਨੇ। ਮਹਾਰਾਜ ਕਹਿੰਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ। ਕਹਿੰਦੇ ਹੇ ਮਸਕੀਨੀਏ ਪਹਿਲਵਾਨ, ਤੂੰ ਸੁਖੀ ਬਸ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ। ਮਹਾਰਾਜ ਕਹਿੰਦੇ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਮਹਾਰਾਜ ਕਹਿੰਦੇ ਜਿਹੜੇ ਇਸ ਦੁਨੀਆ ਵਿੱਚ ਵੱਡੇ ਵੱਡੇ ਹੰਕਾਰੀ ਹੋਣਗੇ ਤੇ ਮਹਾਰਾਜ ਕਹਿੰਦੇ ਉਹ ਫਿਰ ਮਾਤਾ ਦੇ ਗਰਭ ਦੇ ਵਿੱਚ ਗਲਣਗੇ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਇਸ ਤਰ੍ਹਾਂ ਜਿਹਦੇ ਉੱਪਰ ਸਤਿਗੁਰੂ ਜੀ ਫਿਰ ਮਿਹਰ ਕਰਦੇ ਨੇ, ਕਿਰਪਾ ਕਰਦੇ ਨੇ, ਸਾਧ ਸੰਗਤ ਜੀਓ, ਉਸ ਜੀਵ ਨੂੰ ਗੁਰੂ ਮਹਾਰਾਜ ਦੀ ਖੁਸ਼ੀ ਮਿਲਦੀ ਹੈ। ਤੇ ਸਤਿਗੁਰੂ ਇਹੀ ਬਚਨ ਕਰਦੇ ਹਨ ਕਿ ਭਾਈ ਜਿਸ ਨੇ ਵੀ ਆਪਣੇ ਕਾਰਜਾਂ ਨੂੰ ਸਵਾਰਨਾ ਹੈ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੇ ਮਹਾਰਾਜ ਕਹਿੰਦੇ ਹਰੀ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਨਾਲ ਪਿਆਰ ਦੇ ਨਾਲ ਜਦੋਂ ਤੂੰ ਯਾਦ ਕਰੇਗਾ, ਇਹ ਨਹੀਂ ਕਿ ਮੁਖ ਤੋਂ ਤੂੰ ਵਾਹਿਗੁਰੂ ਕਹਿੰਦਾ ਹੈ, ਗੁਰੂ ਘਰ ਵੀ ਆਉਂਦਾ ਹੈ ਤੇ ਕਿਸੇ ਵਾਸਤੇ ਤੇਰੇ ਅੰਦਰ ਵੈਰ ਹੋਵੇ, ਵਿਰੋਧ ਹੋਵੇ। ਮਹਾਰਾਜ ਤਾਂ ਇਹੀ ਬਾਣੀ ਵਿੱਚ ਸਮਝਾਉਂਦੇ ਹਨ। ਮਹਾਰਾਜ ਕਹਿੰਦੇ ਆ ਜੀਵ ਜਿਹੜੇ ਹਨ ਇਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਂਦੇ ਨੇ, ਮੁਖ ਤੋਂ ਵਾਹਿਗੁਰੂ ਕਹਿੰਦੇ ਨੇ, ਗੁਰੂ ਘਰ ਵੀ ਜਾਂਦੇ ਨੇ, ਪਰ ਇਹਨਾਂ ਦਾ ਜਿਹੜਾ ਹਿਰਦਾ ਹੈ ਸ਼ੁੱਧ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਹਰ ਹਰ ਕਰੇ, ਮੁਖ ਤੋਂ ਹਰ ਕੋਈ ਹਰ ਹਰ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ ਹੈ, ਜਿਹੜੀ ਅੰਦਰ ਦੀ ਇਹਦੀ ਭਾਵਨਾ ਹੈ ਤਾਂ ਸਤਿਗੁਰੂ ਜੀ ਆਪ ਜਾਣਦੇ ਨੇ। ਮਹਾਰਾਜ ਕਹਿੰਦੇ ਹਰ ਹਰ ਕਰੇ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ। ਮਹਾਰਾਜ ਕਹਿੰਦੇ ਤੇਰਾ ਜਿਹੜਾ ਹਿਰਦਾ ਹੈ ਇਹ ਸ਼ੁੱਧ ਨਹੀਂ ਹੈ। ਮੁਖ ਤੋਂ ਤਾਂ ਤੂੰ ਹਰ ਹਰ ਕਹਿੰਦਾ ਹੈ, ਪਰ ਲੋਕਾਂ ਵਾਸਤੇ, ਆਪਣੇ ਗੁਆਂਢੀਆਂ ਵਾਸਤੇ, ਤੇ ਮਹਾਰਾਜ ਕਹਿੰਦੇ ਤੇਰੇ ਅੰਦਰ ਕਪਟ ਭਰਿਆ ਪਿਆ ਹੈ, ਹਰ ਹਰ ਤੇਰੇ ਕਰਨ ਦਾ ਕੀ ਫਾਇਦਾ? ਪਾਤਸ਼ਾਹ ਜੀ ਕਹਿੰਦੇ ਹਰ ਹਰ ਕਰੇ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ। ਤੇ ਮਹਾਰਾਜ ਕਹਿੰਦੇ ਤੈਨੂੰ ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਫਿਰ ਮਿਲ ਸਕਦਾ। ਉਹ ਇੱਕ ਭਾਈ ਕਨ੍ਹਈਆ ਸੀ ਜਿਹੜਾ ਮਹਾਰਾਜ ਕਹਿੰਦੇ ਇਹਨਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਈ ਜਾ ਰਿਹਾ ਹੈ। ਉਹ ਭਾਈ ਕਨ੍ਹਈਏ ਦੀ ਭਾਵਨਾ ਸਾਰਿਆਂ ਦੇ ਅੰਦਰ ਜੇ ਆ ਜਾਵੇ ਤਾਂ ਸਾਧ ਸੰਗਤ ਜੋ ਫਿਰ ਕਵਾਂਗੇ ਨਾ ਕੋਈ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨਾਈ। ਉਧਰ ਜੰਗ ਦਾ ਮੈਦਾਨ ਹੈ ਤੇ ਭਾਈ ਕਨ੍ਹਈਆ ਜੀ ਸਾਧ ਸੰਗਤ ਜੋ ਉਹਨਾਂ ਦੁਸ਼ਮਣਾਂ ਨੂੰ ਪਾਣੀ ਪਿਲਾ ਰਹੇ ਹਨ ਮਸ਼ਕ ਦੇ ਨਾਲ। ਤੇ ਸਿੱਖਾਂ ਨੇ ਜਾ ਕੇ ਕਿਹਾ ਮਹਾਰਾਜ ਉਹ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ ਹੈ। ਭਾਈ ਕਨ੍ਹਈਆ ਜੀ ਕਹਿੰਦੇ ਮਹਾਰਾਜ ਮੈਂ ਤੁਹਾਡਾ ਰੂਪ ਇਹਨਾਂ ਦੇ ਵਿੱਚ ਵੀ ਵੇਖਦਾ ਹਾਂ, ਤੇ ਮੇਰੇ ਮਨ ਦੀ ਭਾਵਨਾ ਇਹ ਹੈ ਕਿ ਮੇਰੇ ਵਾਸਤੇ ਨਾ ਕੋਈ ਵੈਰੀ ਹੈ ਨਾ ਕੋਈ ਬੇਗਾਨਾ ਹੈ, ਸਗਲ ਸੰਗ ਹਮ ਕੋ ਬਨਾਈ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਹੁਣ ਜੀਵਾਂ ਦਾ ਭਲਾ ਹੋਣਾ ਹੈ ਕਿ ਅੰਦਰ ਇਹਦੇ ਕਪਟ ਭਰਿਆ ਪਿਆ ਹੈ, ਅੰਦਰ ਇਹਦਾ ਸ਼ੁੱਧ ਨਹੀਂ ਹੈ, ਬਾਹਰੋਂ ਤਾਂ ਤੇ ਸਾਧ ਸੰਗਤ ਜੀ ਉਹ ਇਹ ਆਪਣੇ ਸਰੀਰ ਨੂੰ ਸਵਾਰ ਲੈਂਦਾ ਹੈ। ਤੇ ਮਹਾਰਾਜ ਕਹਿੰਦੇ ਇਹਦੇ ਅੰਦਰ ਮੈਲ ਬੜੀ ਭਰੀ ਪਈ ਹੈ। ਮਹਾਰਾਜ ਕਹਿੰਦੇ ਇਹਦਾ ਅੰਦਰ ਸ਼ਾਹ ਕਾਲਾ ਹੋਇਆ ਹੈ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦੇ ਬਾਣੀ ਵਿੱਚ ਦੱਸਦੇ ਹਨ। ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਐ ਉਹ ਧੋਏ। ਤੇ ਮਹਾਰਾਜ ਕਹਿੰਦੇ ਸਾਬਣ ਦੇ ਨਾਲ ਤਾਂ ਜੀਵ ਸਾਧ ਸੰਗਤ ਜੋ ਕੱਪੜੇ ਧੋਂਦਾ ਹੈ, ਸਵਾਰ ਲੈਂਦਾ ਹੈ, ਮੈਲ ਉਤਰ ਜਾਂਦੀ ਹੈ। ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ, ਪਾਣੀ ਦੇ ਨਾਲ ਖੇਹ ਮਿੱਟੀ ਉਤਰ ਸਕਦੀ ਹੈ। ਤੇ ਮਹਾਰਾਜ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਆ ਜਿਹੜੀ ਮੱਤ ਦੇ ਵਿੱਚ ਪਾਪ ਪਏ ਨੇ ਤੇਰੇ, ਭਰੀਐ ਮਤ ਪਾਪਾਂ ਕੈ ਸੰਗ। ਤੇ ਮਹਾਰਾਜ ਕਹਿੰਦੇ ਉਹ ਧੋਪੈ ਨਾਵੈ ਕੈ ਰੰਗ। ਮਹਾਰਾਜ ਕਹਿੰਦੇ ਉਹ ਨਾਮ ਦੇ ਨਾਲ ਧੋਤੇ ਜਾਣੇ ਹਨ ਭਾਈ, ਤੇ ਨਹੀਂ ਤਾਂ ਤੇਰਾ ਜਿਹੜਾ ਅੰਦਰ ਹੈ ਇਹ ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਤੂੰ ਗੁਰੂ ਘਰ ਆਈ ਜਾ, ਜਿੰਨਾ ਚਿਰ ਤੇਰਾ ਮਨ ਨਹੀਂ ਸਾਫ਼ ਹੁੰਦਾ, ਪਾਤਸ਼ਾਹ ਜੀ ਕਹਿੰਦੇ ਓਨਾ ਚਿਰ ਤੇਰਾ ਸਤ ਸੰਗਤ ਕਰਨ ਦਾ ਵੀ ਕੋਈ ਤੈਨੂੰ ਫਾਇਦਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਜੀਵ ਸ਼ਰਧਾ ਭਾਵਨਾ ਦੇ ਨਾਲ ਗੁਰੂ ਦਾ ਲੜ ਫੜਦਾ ਹੈ, ਫਿਰ ਸਤਿਗੁਰੂ ਜੀ ਉਹਦੇ ਕਾਰਜਾਂ ਨੂੰ ਸਵਾਰਦੇ ਹਨ। ਸਤਿਗੁਰ ਤੁਮਰੇ ਕਾਜ ਸਵਾਰੇ।